2 ਅਪ੍ਰੈਲ 2023, ਅਸੀਂ ਹੁਣ ਮਨਾਲੀ ਤੋਂ ਸਿਸੂ ਵਿਲੇਜ ਵੱਲ ਜਾ ਰਹੇ ਹਾਂ। ਕੁਦਰਤ ਦਾ ਕਰਿਸ਼ਮਾ ਦੇਖੋ, ਇਸ ਪਹਾੜ ਦੇ ਉੱਤੇ ਤਾਂ ਬਰਫ਼ ਪਈ ਹੋਈ ਹੈ ਤੇ ਇੱਧਰਲਾ ਪਹਾੜ ਆ ਬਿਲਕੁਲ ਡਰਾਈ ਪਹਾੜ ਆ ਬਿਲਕੁਲ। ਨਾਲ ਨਾਲ ਵਿੱਚ ਇੱਕ ਛੋਟਾ ਜਿਹਾ ਦਰਿਆ ਵਗ ਰਿਹਾ, ਜਿਹ 'ਚ ਪਾਣੀ ਬਹੁਤ ਘੱਟ ਆ, ਪਾਣੀ ਜੰਮਿਆ ਹੋਇਆ। ਆਹ ਦੇਖੋ, ਪਹਾੜੀ ਚੋਟੀਆਂ ਦੇ ਉੱਤੇ ਬਰਫ਼ ਪਈ ਹੋਈ ਨਜ਼ਾਰਾ। ਅੱਗੇ ਅਸੀਂ ਸਿਸੂ ਵਿਲੇਜ ਵੱਲ ਜਾ ਰਹੇ ਤੇ ਆਹ ਪਹਾੜ ਆ ਬਿਲਕੁਲ ਡਰਾਈ ਪਹਾੜ ਦਿਖ ਰਿਹਾ। ਬੜਾ ਰੋਮਾਂਚਿਤ ਸਫ਼ਰ ਆ ਜਿਹੜਾ ਇਹ। ਜੇ ਤੁਸੀਂ ਆਪਣੀ ਗੱਡੀ ਤੋਂ ਆਉਂਦੇ ਹੋ, ਬਹੁਤ ਜ਼ਿਆਦਾ ਇੰਜੋਏ ਕਰਦੇ ਹੋ।
ਕੈਂਚੀ ਬਰਫ ਮੱਖਣ ਵਰਗੀ।
ਜਿੱਥੇ ਦਿਲ ਕਰਦਾ ਸੋਹਣਾ ਨਜ਼ਾਰਾ ਦੇਖ ਕੇ ਤੁਸੀਂ ਕਿਤੇ ਵੀ ਫੋਟੋਗ੍ਰਾਫੀ ਲਈ ਰੁਕ ਸਕਦੇ ਹੋ, ਪਰ ਰੁਕਣਾ ਸੇਫ ਜਗ੍ਹਾ ਚਾਹੀਦਾ, ਅਜਿਹਾ ਨਾ ਹੋਵੇ ਕਿ ਦੂਜੀ ਟ੍ਰੈਫਿਕ ਨੂੰ ਤੁਹਾਡੇ ਕਾਰਨ ਕੋਈ ਪਰੇਸ਼ਾਨੀ ਪੈਦਾ ਹੋਵੇ। ਰਸਤੇ 'ਚੋਂ ਬਰਫ਼ ਹਟਾਉਣ ਲਈ ਥਾਂ ਥਾਂ ਬੁਲਡੋਜ਼ਰ ਚੱਲ ਰਹੇ ਨੇ। ਲੋਕ ਇੱਧਰ ਇੰਜੋਏ ਕਰ ਰਹੇ ਨੇ ਥੱਲੇ, ਪਰ ਸਾਡਾ ਡੈਸਟੀਨੇਸ਼ਨ ਥੋੜਾ ਅੱਗੇ ਆ, ਸਿਸੂ ਵਿਲੇਜ। ਜਿਨ੍ਹਾਂ ਨੇ ਸਨੋਫਾਲ ਦਾ ਨਜ਼ਾਰਾ ਦੇਖਣ ਲਈ ਆਉਣਾ ਸਿਸੂ ਵਿਲੇਜ ਜਾਂ ਰੋਹਤਾਂਗ ਪਾਸ ਵਾਲੀ ਸਾਈਡ ਤੇ, ਉਹਨਾਂ ਨੂੰ ਥੋੜਾ ਜਲਦੀ ਨਿਕਲਣਾ ਚਾਹੀਦਾ। ਜਦੋਂ ਅਸੀਂ ਰੋਹਤਾਂਗ ਗਏ ਸੀਗੇ, ਉਦੋਂ ਸਵੇਰੇ ਮਨਾਲੀ ਤੋਂ 7 ਵਜੇ ਹੋਟਲ ਵਿੱਚੋਂ ਨਿਕਲ ਗਏ ਸੀ ਤੇ ਸਾਨੂੰ ਸੜਕਾਂ ਬਿਲਕੁਲ ਖਾਲੀ ਮਿਲੀਆਂ। ਜਦੋਂ ਕਿ ਅਸੀਂ ਮੁੜਨ ਲੱਗੇ 11, 11:30 ਵਜੇ ਉੱਥੋਂ, ਤਾਂ ਬਹੁਤ ਜ਼ਿਆਦਾ ਰਸ਼, ਘੱਟੋ ਘੱਟ 4-5 ਕਿਲੋਮੀਟਰ ਲੰਮਾ ਜਾਮ ਸੀਗਾ। ਤੇ ਜੇ ਤੁਸੀਂ ਛੇਤੀ ਨਿਕਲਦੇ ਹੋ ਮਨਾਲੀ ਤੋਂ, ਨਜ਼ਾਰੇ ਨਾਲ ਫੋਟੋਗ੍ਰਾਫੀ ਵੀ ਕਰਦੇ ਜਾਂਦੇ ਹੋ ਤੇ ਸੜਕਾਂ ਵੀ ਤੁਹਾਨੂੰ ਖਾਲੀ ਮਿਲਦੀਆਂ ਨੇ। ਜਿਵੇਂ ਹੁਣ ਸਾਨੂੰ ਸਿਸੂ ਵਿਲੇਜ ਵਾਲੀ ਰੋਡ ਖਾਲੀ ਮਿਲੀ ਹੋਈ ਆ। ਦੇਖੋ, ਬੜਾ ਵਧੀਆ ਨਜ਼ਾਰਾ ਆਉਂਦਾ ਅਜਿਹੇ 'ਚ ਡਰਾਈਵਿੰਗ ਕਰਨ ਦਾ। ਪਹਾੜਾਂ ਦੀ ਡਰਾਈਵਿੰਗ ਦਾ ਇੱਕ ਰੂਲ ਆ ਜਿਹੜਾ, ਜੇ ਸੜਕ ਖਾਲੀ ਵੀ ਹੈ, ਤੁਸੀਂ ਆਪਣੀ ਸਾਈਡ ਨਾ ਛੱਡੋ। ਮੋੜਾਂ ਦੇ ਉੱਤੇ ਵੀ ਬਿਲਕੁਲ ਆਪਣੀ ਸਾਈਡ ਦੱਬ ਕੇ ਹੀ ਚੱਲੋ, ਫਿਰ ਤਾਂ ਤੁਸੀਂ ਵੀ ਸੇਫ ਹੋ, ਆਉਣੇ ਵਾਲਾ ਵੀ ਸੇਫ ਆ। ਜੇ ਤੁਸੀਂ ਸੋਚਿਆ ਕਿ ਰੋਡ ਖਾਲੀ ਆ, ਅਸੀਂ ਦੂਜੀ ਸਾਈਡ ਵੱਧ ਜਾਈਏ, ਫਿਰ ਆਪ ਤਾਂ ਅਸੀਂ ਖਤਰੇ 'ਚ ਪੈਂਦੇ ਆ, ਦੂਜੇ ਆਉਣੇ ਵਾਲੇ ਲਈ ਵੀ ਖਤਰਾ ਬਣਦੇ ਆ। ਪਹਾੜਾਂ ਦੀ ਡਰਾਈਵਿੰਗ ਦਾ ਇਹੀ ਨਿਯਮ ਆ ਕਿ ਆਪਣੀ ਸਾਈਡ ਨਾ ਛੱਡੋ, ਆਪਣੀ ਸਾਈਡ ਦੱਬ ਕੇ ਚੱਲੋ ਬਿਲਕੁਲ। ਉਹ ਦੇਖ ਕਿੰਨਾ ਰਸ਼ ਆ ਨਾ ਵੀ।